ਚੁੱਕੇ ਨੇ। ਸੋ ਜਗਜੀਤ, ਹੁਣ ਜਿਹੜਾ ਕਿ ਪੁਲਿਸ ਵੱਲੋਂ ਵੀ ਕਿਹਾ ਗਿਆ ਕਿ ਪੂਰੀ ਹਰ ਐਂਗਲ ਦੇ ਨਾਲ ਜਿਹੜੀ ਕਿ ਜਾਂਚ ਕੀਤੀ ਜਾਵੇਗੀ। ਫਿਲਹਾਲ ਜਿਹੜਾ ਕਿ Narayan Singh ਚੌੜਾ ਹੈ, ਉਸ ਤੇ ਕਈ ਅਪਰਾਧਿਕ ਜਿਹੜੇ ਕਿ ਮਾਮਲੇ ਦਰਜ ਨੇ, ਉਸ ਨੂੰ ਜਿਹੜਾ ਕਿ ਹਿਰਾਸਤ ਦੇ ਵਿੱਚ ਲਿਆ ਗਿਆ। ਫਿਲਹਾਲ ਜਿਹੜੀ ਕਿ ਪੁੱਛਗਿੱਛ ਕੀਤੀ ਜਾ ਰਹੀ ਹੈ। ਜੀ, ਹੋਰ ਕੀ ਕੋਈ ਜਾਣਕਾਰੀ ਤੁਹਾਡੇ ਕੋਲ?
ਬਿਲਕੁਲ, ਪਰ ਮੈਂ ਦੱਸਣਾ ਚਾਹੁੰਦਾ ਕਿ ਜਿਸ ਤਰੀਕੇ ਨਾਲ Narayan Singh ਚੌੜਾ ਨੂੰ ਪੁਲਿਸ ਵੱਲੋਂ ਗ੍ਰਿਫਤਾਰ ਕਰ ਲਿਆ ਗਿਆ ਤੇ ਇਹ ਵੀ ਕਿਹਾ ਗਿਆ ਵਾ ਕਿ ਸੀਪੀ ਵੱਲੋਂ ਕਿ ਉਸ ਦੀ ਜਾਂਚ ਕੀਤੀ ਜਾ ਰਹੀ ਹੈ, ਪੁੱਛ ਪੜਤਾਲ ਕੀਤੀ ਜਾ ਰਹੀ ਹੈ। ਪਰ ਇਸ ਵੇਲੇ ਮੈਂ ਤੁਹਾਨੂੰ ਦਿਖਾਉਣਾ ਚਾਹੂੰਗਾ ਪਹਿਲਾਂ ਦਰਸ਼ਕਾਂ ਨੂੰ ਕਿ ਜਿਸ ਤਰੀਕੇ ਨਾਲ ਅਸੀਂ ਉਸ ਸਥਾਨ ਤੇ ਖੜੇ ਹਾਂ, ਜਿਸ ਤਰੀਕੇ ਨਾਲ ਇਹ ਡਿਉੜੀ ਆ, ਡਿਉੜੀ ਦੇ ਵਿੱਚ ਇਸ ਤੋਂ ਚਰਨਾਮਤ ਹੈ। ਇਸ ਤੋਂ ਪਹਿਲਾਂ ਚਰਨ ਧੋ ਕੇ ਜਿਹੜਾ ਅੰਦਰ ਐਂਟਰ ਕਰਨ ਦੀ ਪਰਮਿਸ਼ਨ ਹੁੰਦੀ ਹੈ, ਇੱਥੋਂ ਅੰਦਰ ਧੋ ਕੇ ਪੈਰ ਧੋ ਕੇ ਜਾਣਾ ਹੁੰਦਾ। ਉਸ ਤੋਂ ਬਾਅਦ ਦੂਜੇ ਪਾਸੇ ਜੇ Sukhbir Singh Badal ਦੀ ਗੱਲ ਕਰੀਏ ਤੇ Sukhbir Singh Badal ਇਸ ਸਾਈਡ ਤੇ ਬੈਠੇ ਹੋਏ ਸੀ। ਜਿਸ ਤਰੀਕੇ ਨਾਲ ਤੁਹਾਨੂੰ ਦਿਖਾ ਰਹੇ ਹਾਂ ਕਿ ਇਸ ਜਗ੍ਹਾ ਤੇ ਜਿੱਥੇ ਬਾਦਲ ਦੀ ਚੇਅਰ ਲੱਗੀ ਹੋਈ ਸੀ, ਜਿੱਥੇ ਉਹ ਆਪਣੀ ਜਿਹੜੀ ਸੇਵਾ ਨਿਭਾਉਂਦੇ ਨਜ਼ਰ ਆਉਂਦੇ ਸੀ, ਆਪਣੀ ਤਖਤੀ ਪਾ ਕੇ ਗਲ ਦੇ ਵਿੱਚ ਇੱਥੇ ਸੇਵਾ ਲੱਗੇ ਕੇ ਬੈਠੇ ਸੀ, ਨਾਲ ਉਹਨਾਂ ਦੀ ਸਿਕਿਉਰਿਟੀ ਮੌਜੂਦ ਸੀਗੀ। ਔਰ ਉਸੇ ਵੇਲੇ ਹੀ ਜਿਸ ਤਰੀਕੇ ਨਾਲ ਸਾਹਮਣੇ ਸਾਈਡ ਤੋਂ ਜਿਹੜਾ ਇੱਕ ਜੋੜੇ ਨਾਂ ਦੇ ਵਿਅਕਤੀ ਵੱਲੋਂ, ਇੱਕ ਡੇਰਾ ਬਾਬਾ ਨਾਨਕ ਦੇ ਵਿਅਕਤੀ ਵੱਲੋਂ ਜਿਹੜਾ ਫਾਇਰ ਕੀਤਾ ਜਾਂਦਾ, ਉਹ ਫਾਇਰ ਬਿਲਕੁਲ ਸਿਕਿਉਰਿਟੀ ਵੱਲੋਂ ਉਸ ਵੇਲੇ ਉਹਨੂੰ ਉਸ ਵੇਲੇ ਤਾਂ ਚੱਕ ਦਿੱਤਾ ਜਾਂਦਾ। ਪਰ ਜਿਸ ਤਰੀਕੇ ਨਾਲ ਉਹ ਫਾਇਰ ਜਿਹੜਾ ਵਾ ਉੱਪਰ ਜਾ ਕੇ ਲੱਗਦਾ ਵਾ, ਮੇਰੇ ਸਹਿਯੋਗੀ ਤੁਹਾਨੂੰ ਬਤਾ ਰਹੇ ਨੇ ਕਿ ਉਹ ਬਿਲਕੁਲ ਸਾਹਮਣੇ ਜਿਹੜਾ ਨਿਸ਼ਾਨ ਦਿਖ ਰਿਹਾ ਜਿੱਥੇ ਕਿ ਉਹ ਫਾਇਰ ਲੱਗਾ ਵਾ। ਫਾਇਰ ਲੱਗਣ ਨਾਲ ਜਿਹੜਾ ਬਿਲਕੁਲ ਬਚਾਅ ਹੋ ਚੁੱਕਾ, ਬਿਲਕੁਲ ਕਿਸੇ ਤਰ੍ਹਾਂ ਦੀ ਕੋਈ ਘਟਨਾ ਨਹੀਂ ਹੋਈ। ਪਰ ਹੰਗਾਮ ਜਿਹੜੀ ਗੱਲ ਕਰੀਏ, ਦਹਿਸ਼ਤ ਦਾ ਮਾਹੌਲ ਜਿਹੜਾ ਵਾ ਉਸੇ ਵੇਲੇ ਬਣ ਗਿਆ ਕਿ ਗੁਰੂ ਸਾਹਿਬ ਦੇ ਘਰ ਜਿੱਥੇ ਕਿ ਸੰਗਤਾਂ ਵੱਡੇ ਪੱਧਰ ਤੇ ਨਤਮਸਤਕ ਹੋਣ ਲਈ ਪਹੁੰਚਦੀਆਂ ਨੇ, ਗੁਰੂ ਸਾਹਿਬ ਦੀਆਂ ਅਸੀਸਾਂ ਲੈਂਦੀਆਂ ਨੇ, ਪਰ ਉਸੇ ਹੀ ਸਥਾਨ ਦੇ ਉੱਤੇ ਇੱਕ ਫਾਇਰ ਹੋ ਜਾਣਾ, ਹਮਲਾ ਹੋ ਜਾਣਾ। ਪਰ ਵੱਡੀ ਗੱਲ ਹੈ ਕਿ Sukhbir Singh Badal ਜਿੱਥੇ ਕਿ ਅੱਜ ਉਹ ਆਪਣੀ ਸੇਵਾ, ਜਿੱਥੇ ਕਿ ਕੱਲ ਦਾ ਦਿਨ ਵੀ ਨਿਭਾਇਆ ਸੀ, ਅੱਜ ਦੂਜਾ ਦਿਨ ਸੀਗਾ ਜਿੱਥੇ ਉਹ ਆਪਣੀ ਉਹ ਸੇਵਾ ਨਿਭਾ ਰਹੇ ਸੀਗੇ, ਪਰ ਉਹਨਾਂ ਉੱਤੇ ਜਿਹੜਾ ਇਹ ਹਮਲਾ ਆਇਆ ਉਸ ਤਰੀਕੇ ਨਾਲ ਉਸ ਵਿਅਕਤੀ ਨੂੰ ਜਿਹੜਾ ਗ੍ਰਿਫਤਾਰ ਕਰ ਲਿਆ ਗਿਆ ਤੇ ਉਸ ਦੀ ਜਿਹੜੀ ਪੁੱਛਗਿੱਛ ਹੈ ਉਹ ਕੀਤੀ ਜਾ ਰਹੀ ਹੈ। ਜੀ।
ਜੀ ਬਿਲਕੁਲ, ਜਿਹੜਾ ਕਿ ਜਦੋਂ ਇਸ ਤਰ੍ਹਾਂ ਦੀ ਘਟਨਾ ਵਾਪਰਦੀ ਹੈ ਮਾਹੌਲ ਜ਼ਰੂਰ ਖਰਾਬ ਹੁੰਦਾ, ਪਰ ਜਿਹੜਾ ਕਿ ਜਿੱਥੇ ਹਮਲਾ ਹੋਇਆ ਉਹ ਸਥਾਨ ਜਿਹੜਾ ਕਿ ਸਿੱਖਾਂ ਦਾ ਪਵਿੱਤਰ ਸਭ ਤੋਂ ਜਿਹੜਾ ਕਿ ਪਵਿੱਤਰ ਸਥਾਨ ਹੈ ਸ਼੍ਰੀ ਹਰਿਮੰਦਰ ਸਾਹਿਬ, ਜਿੱਥੇ ਕਿ ਉਹਨਾਂ ਦੇ ਮੁੱਖ ਗੇਟ ਦੇ ਬਾਹਰ ਜਿਹੜੇ ਕਿ ਇਸ ਤਰ੍ਹਾਂ ਦੀ ਘਟਨਾ ਵਾਪਰਦੀ ਹੈ। Sukhbir Singh Badal ਜੋ ਕਿ ਸਾਬਕਾ ਡਿਪਟੀ ਸੀਐਮ ਰਹਿ ਚੁੱਕੇ ਨੇ, ਇਸ ਤਰ੍ਹਾਂ ਦਾ ਹਮਲਾ ਕੀਤਾ ਜਾਂਦਾ ਹੈ, ਜਾਨਲੇਵਾ ਹਮਲਾ ਕੀਤਾ ਜਾਂਦਾ ਹੈ, ਬਿਲਕੁਲ ਕੋਲ ਜਾ ਕੇ ਨਿਸ਼ਾਨੇ ਦੀ ਸੇਧ ਜਿਹੜੀ ਰੱਖ ਕੇ ਉਹਨਾਂ ਤੇ ਹਮਲਾ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਫਾਇਰਿੰਗ ਕੀਤੀ ਜਾਂਦੀ ਹੈ। ਸੋ ਮਾਹੌਲ ਦੀ ਗੱਲ ਕਰੀਏ, ਮਾਹੌਲ ਜਿਹੜਾ ਕਿ ਲੋਕਾਂ ਦੇ ਵਿੱਚ ਜਿਹੜੇ ਕਿ ਸੰਗਤਾਂ ਵੀ ਪਹੁੰਚ ਰਹੀਆਂ ਨੇ। ਫਿਲਹਾਲ ਜਿਹੜਾ ਕਿ ਸੇਵਾਦਾਰ ਦੇ ਵੱਲੋਂ ਵੀ ਕਿਹਾ ਗਿਆ ਕਿ ਉਹਨਾਂ ਨੂੰ ਸੰਗਤਾਂ ਨੂੰ ਰੋਕਿਆ ਨਹੀਂ ਜਾ ਰਿਹਾ, ਕਿਉਂਕਿ ਕਾਫੀ ਸਾਰੀ ਧਾਰਮਿਕ ਭਾਵਨਾਵਾਂ ਵੀ ਜਿਹੜੇ ਕਿ ਹੁੰਦੀਆਂ ਨੇ, ਨਤਮਸਤਕ ਹੋਣ ਆਉਣਾ ਹੁੰਦਾ, ਦੂਰੋਂ ਦੂਰੋਂ ਸੰਗਤਾਂ ਪਹੁੰਚ ਰਹੀਆਂ ਨੇ। ਸੋ ਕੀ ਕੁਝ ਹੈ ਇਸ ਵੇਲੇ ਮਾਹੌਲ ਸੰਗਤਾਂ ਦਾ, ਸੰਗਤਾਂ ਪਹੁੰਚ ਰਹੀਆਂ ਨੇ?
ਬਿਲਕੁਲ, ਜੇ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਜਿਸ ਤਰੀਕੇ ਨਾਲ ਜੇ ਗੱਲ ਕਰੀਏ, ਜਿਸ ਤਰੀਕੇ ਨਾਲ ਇੱਥੇ ਦੇਸ਼ਾਂ ਵਿਦੇਸ਼ਾਂ ਤੋਂ ਸੰਗਤਾਂ ਨਤਮਸਤਕ ਹੁੰਦੀਆਂ ਨੇ, ਗੁਰੂ ਸਾਹਿਬ ਦੀਆਂ ਅਸੀਸਾਂ ਲੈਂਦੀਆਂ ਨੇ, ਉਸੇ ਤਰੀਕੇ ਨਾਲ ਹੀ ਸਾਡੇ ਸਹਿਯੋਗੀ ਤੁਹਾਨੂੰ ਵਿਖਾ ਰਹੇ ਨੇ ਕਿ ਸੰਗਤਾਂ ਵੱਡੇ ਪੱਧਰ ਤੇ ਇੱਥੇ ਪਹੁੰਚ ਰਹੀਆਂ ਨੇ, ਨਤਮਸਤਕ ਹੋ ਰਹੀਆਂ ਨੇ, ਗੁਰੂ ਸਾਹਿਬ ਦੀਆਂ ਅਸੀਸਾਂ ਲੈ ਰਹੀਆਂ ਨੇ। ਕਿਸੇ ਤਰ੍ਹਾਂ ਦੀ ਕੋਈ ਪਾਬੰਦੀ ਨਹੀਂ ਲਾਈ ਗਈ, ਕਿਸੇ ਤਰ੍ਹਾਂ ਦੀ ਸੰਗਤਾਂ ਨੂੰ ਰੋਕਿਆ ਨਹੀਂ ਜਾ ਰਿਹਾ। ਸੰਗਤਾਂ ਨੂੰ ਬਿਲਕੁਲ ਉਸੇ ਤਰੀਕੇ ਨਾਲ ਹੀ ਦਰਸ਼ਨ ਦਿਦਾਰੇ ਕਰਨ ਜਾ ਰਹੀਆਂ ਨੇ। ਸੰਗਤਾਂ ਬਿਲਕੁਲ ਬੇਖੌਫ ਹੋ ਕੇ ਗੁਰੂ ਸਾਹਿਬ ਦੇ ਦਰਸ਼ਨ ਦਿਦਾਰੇ ਕਰ ਰਹੀਆਂ ਨੇ, ਕਿਉਂਕਿ ਇੱਕ ਅਜਿਹਾ ਸਥਾਨ ਹੈ ਜਿੱਥੇ ਲੋਕ ਆਣ ਕੇ ਗੁਰੂ ਸਾਹਿਬ ਦੀ ਆਣ ਕੇ ਬਖਸ਼ਿਸ਼ਾਂ ਲੈਂਦੇ ਨੇ, ਇੱਥੇ ਆਣ ਕੇ ਗੁਰੂ ਸਾਹਿਬ ਤੋਂ ਸ਼ਕਤੀ ਪ੍ਰਾਪਤ ਕਰਦੇ ਨੇ, ਉਹ ਸਥਾਨ ਹੈ। ਔਰ ਉਸੇ ਤਰੀਕੇ ਨਾਲ ਇਸ ਸਥਾਨ ਦੇ ਅੱਜ ਵੀ ਜਿਹੜੀ ਗੱਲ ਹੈ ਉਹ ਥੋੜੇ ਟਾਈਮ ਜਿਹੜੀ ਘਟਨਾ ਦੇ ਲਈ ਥੋੜਾ ਦਹਿਸ਼ਤ ਦਾ ਮਾਹੌਲ ਸੀਗਾ, ਪਰ ਹੁਣ ਇਸ ਵੇਲੇ ਬਿਲਕੁਲ ਸ਼ਾਂਤੀ ਹੈ। ਇਸ ਵੇਲੇ ਸੇਵਾਦਾਰ ਜਿਹੜੇ ਆਪਣੀ ਡਿਊਟੀ ਨਿਭਾ ਰਹੇ ਨੇ, ਬਿਲਕੁਲ ਤੁਹਾਨੂੰ ਸੇਵਾਦਾਰ ਦਿਖਾ ਰਹੇ ਨੇ ਸਾਡੇ ਕਿ ਸੇਵਾਦਾਰ ਬਿਲਕੁਲ ਗੇਟਾਂ ਤੇ ਖੜੇ ਨੇ, ਆਪਣੀ ਸੇਵਾ ਨਿਭਾ ਰਹੇ ਨੇ ਤੇ ਦੂਜੀ ਸਾਈਡ ਤੋਂ ਜਿਹੜੀਆਂ ਸੰਗਤਾਂ ਦੇ ਅੰਦਰ ਜਾ ਰਹੀਆਂ ਨੇ, ਉਹਨਾਂ ਨੂੰ ਆਉਣ ਜਾਣ ਵਾਲੇ ਜਿਹੜੇ ਸੰਗਤਾਂ ਦੇ ਵਿਅਕਤੀ ਨੇ, ਉਹਨਾਂ ਨੂੰ ਚੈੱਕ ਕੀਤਾ ਜਾਂਦਾ ਆ ਕਿ ਕਿਸੇ ਤਰ੍ਹਾਂ ਦਾ ਕੋਈ ਨਸ਼ੀਲਾ ਪਦਾਰਥ ਤਾਂ ਨਹੀਂ ਹੈਗਾ ਇਹਨਾਂ ਕੋਲ, ਕਿਸੇ ਤਰ੍ਹਾਂ ਦੀ ਕੋਈ ਵਸਤੂ ਤਾਂ ਨਹੀਂ ਅੰਦਰ ਲੈ ਕੇ ਜਾ ਰਹੇ, ਕੋਈ ਜਿਹੜੇ ਬੈਗ ਵਗੈਰਾ ਨੇ ਉਹ ਵੀ ਚੈੱਕ ਕੀਤੇ ਜਾਂਦੇ ਨੇ। ਬਰੀਕੀ ਨਾਲ ਲੋਕਾਂ ਦੀ ਜਿਹੜੀ ਆ ਚੈਕਿੰਗ ਕੀਤੀ ਜਾਂਦੀ ਆ, ਜਾਂਚ ਕੀਤੀ ਜਾਂਦੀ ਆ, ਪਰ ਸੰਗਤਾਂ ਉਸੇ ਤਰੀਕੇ ਨਾਲ ਹੀ ਉਸੇ ਉਤਸ਼ਾਹ ਨਾਲ ਹੀ ਵੱਡੇ ਪੱਧਰ ਤੇ ਆ ਰਹੀਆਂ ਨੇ। ਜਿੱਥੋਂ ਮਹਿਲਾਵਾਂ ਦੇ ਜਿਹੜੇ ਬੈਗ ਆ ਉਹ ਵੀ ਚੈੱਕ ਕੀਤੇ ਜਾਂਦੇ ਨੇ, ਕਿਉਂਕਿ ਅੱਜ ਦੇ ਦਿਨ ਜਿਸ ਤਰੀਕੇ ਨਾਲ ਇਹ ਘਟਨਾ ਵਾਪਰੀ ਆ, ਉਸ ਤੋਂ ਬਾਅਦ ਚ ਇਹ ਜਿਹੜੀ ਐਸਜੀਪੀਸੀ ਵੱਲੋਂ ਜਿਹੜੀ ਆ ਸੇਵਾਵਾਂ ਕੀਤੀਆਂ ਜਾਂਦੀਆਂ ਨੇ, ਪਹਿਲਾਂ ਵੀ ਜਿਹੜੇ ਮੁਲਾਜ਼ਮਾਂ ਵੱਲੋਂ ਕੀਤੀਆਂ ਜਾਂਦੀਆਂ ਸੀ, ਲੋਕਾਂ ਦੇ ਜਿਹੜਾ ਉਹਨਾਂ ਨੂੰ ਦੇਖ ਰੇਖ ਲਈ, ਸੁਰੱਖਿਆ ਲਈ ਜਿਹੜਾ ਵੇਖਿਆ ਜਾਂਦਾ ਸੀ, ਪਰ ਅੱਜ ਖਾਸ ਤੌਰ ਤੇ ਜਿਹੜੇ ਹਰ ਵਿਅਕਤੀ ਨੂੰ ਜਿਹੜਾ ਇੱਥੇ ਦੇਖਿਆ ਜਾ ਰਿਹਾ ਕਿ ਕਿਸੇ ਤਰ੍ਹਾਂ ਦੀ ਕੋਈ ਅੰਦਰ ਵਸਤੂ ਨਾ ਜਾ ਸਕੇ, ਕਿਸੇ ਤਰ੍ਹਾਂ ਦੀ ਕੋਈ ਪ੍ਰੋਬਲਮ ਨਾ ਆ ਸਕੇ, ਕਿਉਂਕਿ ਜਿਸ ਤਰੀਕੇ ਨਾਲ ਜਿਹੜਾ ਘਟਨਾਕ੍ਰਮ ਹੋਇਆ ਉਸ ਤੋਂ ਬਾਅਦ ਹੀ ਇਹ ਜਿਹੜੀ ਸਾਰੀ ਜਗ੍ਹਾ ਸਖਤੀ ਕੀਤੀ ਗਈ ਹੈ, ਕਿਉਂਕਿ ਲਗਾਤਾਰ ਸੰਗਤਾਂ ਦੇ ਵਿੱਚ ਕਿਤੇ ਨਾ ਕਿਤੇ ਕਾਫੀ ਉਤਸ਼ਾਹ ਆ।
ਘੱਟ ਬੋਲ। ਚਲੋ ਯਾਰ,
ਸੰਗਤਾਂ ਵੱਡੇ ਪੱਧਰ ਤੇ ਉਸੇ ਤਰੀਕੇ ਨਾਲ ਹੀ ਨਤਮਸਤਕ ਹੋ ਰਹੀਆਂ ਨੇ, ਗੁਰੂ ਸਾਹਿਬ ਦੀਆਂ ਅਸੀਸਾਂ ਲੈ ਰਹੀਆਂ ਨੇ, ਸੇਵਾਦਾਰ ਲਗਾਤਾਰ ਆਪਣੀ ਜਿਹੜੀ ਸੇਵਾ ਨਿਭਾ ਰਹੇ ਨੇ। ਜੀ ਪਰਮ।
ਜੀ ਬਿਲਕੁਲ, ਜਿਹੜਾ ਕਿ ਮਾਹੌਲ ਤਾਂ ਜ਼ਰੂਰ ਖਰਾਬ ਹੁੰਦਾ ਜਦੋਂ ਇਸ ਤਰ੍ਹਾਂ ਦੀ ਘਟਨਾ ਵਾਪਰਦੀ ਹੈ। ਕਿਸਾਨ ਜਿਹੜੇ ਕਿ ਲੋਕ ਵੀ ਉੱਥੇ ਪਹੁੰਚ ਰਹੇ ਨੇ, ਨਤਮਸਤਕ ਹੋ ਰਹੇ ਨੇ। ਫਿਲਹਾਲ ਜਿਹੜੇ ਕਿ ਇਹ ਘਟਨਾ ਵਾਪਰੀ ਹੈ, Sukhbir Singh Badal ਤੇ ਹਮਲਾ ਕਰਨ ਦੀ ਕੋਸ਼ਿਸ਼ ਕੀਤੀ ਹੈ, ਪਰ Sukhbir Singh Badal ਜਿਹੜੇ ਕਿ ਉਸੇ ਤਰੀਕੇ ਦੇ ਨਾਲ ਆਪਣੀ ਸੇਵਾ ਜਿਹੜੇ ਕਿ ਜਾਰੀ ਰੱਖੇ ਹੋਏ ਨੇ। ਤੇ Sukhbir Singh Badal ਇਸ ਵੇਲੇ ਕਿੱਥੇ ਨੇ? ਗੁਰਦੁਆਰਾ ਸਾਹਿਬ ਦੇ ਅੰਦਰ ਨੇ?
ਬਿਲਕੁਲ, ਪਰ ਮੈਂ ਦੱਸਣਾ ਚਾਹੁੰਦਾ ਕਿ ਜਿਸ ਤਰੀਕੇ ਨਾਲ ਇਹ ਘਟਨਾਕ੍ਰਮ ਹੋਣ ਤੋਂ ਬਾਅਦ, ਕਿਉਂਕਿ ਸਿੰਘ ਸਾਹਿਬ ਵੱਲੋਂ ਜਿਹੜੀਆਂ ਤਨਖਾਹਾਂ ਲਗਾਈਆਂ ਗਈਆਂ ਸੀ, ਉਹਦਾ ਕੋਈ ਟਾਈਮ ਲਗਾਇਆ ਗਿਆ ਸੀਗਾ ਕਿ ਇੱਕ ਇੱਕ ਘੰਟੇ ਦੀ ਜਿਹੜੀ ਸੇਵਾ ਸੀਗੀ, ਉਸ ਤੋਂ ਬਾਅਦ ਜਿਹੜੀ ਅੰਦਰ ਬਰਤਨਾਂ ਦੀ ਸੇਵਾ ਸੀਗੀ, ਉਹ ਹੁਣ ਬਰਤਨਾਂ ਦੀ ਸੇਵਾ ਤੋਂ ਬਾਅਦ ਜਿਹੜੀ ਉਹਨਾਂ ਦੀ ਨਾਮ ਸਿਮਰਨ ਦੀ ਸੇਵਾ ਚੱਲ ਰਹੀ ਹੈ ਅੰਦਰ, ਜਿਸ ਤਰੀਕੇ ਨਾਲ ਅੰਦਰ ਉਹਨਾਂ ਵੱਲੋਂ ਨਾਮ ਸਿਮਰਨ ਦੀ ਕੀਤੀ ਜਾ ਰਹੀ ਹੈ, ਉਹ ਸੇਵਾ ਜਿਹੜੀ ਚੱਲ ਰਹੀ ਹੈ ਲਗਾਤਾਰ। ਹਲੇ Sukhbir Singh Badal ਅਤੇ ਤਮਾਮ ਜਿਹੜੇ ਉਹਨਾਂ ਦੇ ਸਾਥੀ ਸੀਗੇ, ਸਹਿਯੋਗੀ ਸੀਗੇ, ਕੈਬਨਿਟ ਦੇ ਜਿਹੜੇ ਮੰਤਰੀ ਨਾਲ ਸਹਿਯੋਗੀ ਸਾਰੇ ਹੀ ਉਹ ਲਗਾਤਾਰ ਉਸ ਜਗ੍ਹਾ ਦੇ ਅੰਦਰ ਬੈਠ ਕੇ ਜਿਹੜੀ ਆਪਣੀ ਸੇਵਾਵਾਂ ਨਿਭਾ ਰਹੇ ਨੇ, ਅੰਦਰ ਜਿਹੜੀਆਂ ਅੰਦਰ ਆਪਣੀਆਂ ਸੇਵਾਵਾਂ ਦੀ ਜਿਹੜੀ ਡਿਊਟੀਆਂ ਨਿਭਾ ਰਹੇ ਨੇ।
ਬਾਹਰ ਆ ਗਏ ਯਾਰ, ਮੈਂ ਕੱਟ ਦੇਣੇ।
ਜੀ ਪਰਮ।
ਜੀ, ਹਾਲਾਂਕਿ ਦੇਖਿਆ ਜਾ ਸਕਦਾ ਹੈ ਕਿ ਸੁਰੱਖਿਆ ਦੇ ਵਿੱਚ ਜਿਹੜਾ ਕਿ ਕਾਫੀ ਵਾਧਾ ਕਰ ਦਿੱਤਾ ਗਿਆ। ਹਰ ਸੰਗਤ ਨੂੰ ਜਿਹੜਾ ਕਿ ਚੈਕਿੰਗ ਕਰਕੇ ਅੰਦਰ ਭੇਜਿਆ ਜਾ ਰਿਹਾ, ਚਾਹੇ ਉਹ ਲੇਡੀਜ਼ ਹੋਵੇ, ਉਹਨਾਂ ਦਾ ਵੀ ਪਰਸ ਜਿਹੜਾ ਕਿ ਚੈਕਿੰਗ ਕੀਤਾ ਜਾ ਰਿਹਾ, ਹਰ ਕਿਸੇ ਦੀ ਚੈਕਿੰਗ ਕਰਕੇ ਹੀ ਅੰਦਰ ਭੇਜਿਆ ਜਾ ਰਿਹਾ ਹੈ। ਫਿਲਹਾਲ ਜਿਹੜਾ ਅਸੀਂ ਗੱਲ ਕਰਦੇ ਹਾਂ ਕਿ Narayan Singh Chaura, ਜਿਸ ਦੇ ਵੱਲੋਂ ਇਸ ਘਟਨਾ ਨੂੰ ਅੰਜਾਮ ਦਿੱਤਾ ਗਿਆ, Sukhbir Singh Badal ਨੂੰ ਨਿਸ਼ਾਨਾ ਸਾਧਿਆ ਗਿਆ, ਪਿਸਤੌਲ ਦੇ ਨਾਲ ਜਿਹੜੀ ਕਿ ਗੋਲੀ ਚਲਾਈ ਗਈ, ਫਾਇਰਿੰਗ ਕੀਤੀ ਗਈ, ਮਾਹੌਲ ਜ਼ਰੂਰ ਖਰਾਬ ਹੋਇਆ। ਫਿਲਹਾਲ ਜੋ ਕਿ ਜਾਣਕਾਰੀ ਮਿਲੀ ਹੈ ਕਿ ਸੁਖਜਿੰਦਰ ਸਿੰਘ ਰੰਧਾਵਾ ਜਿਹੜੇ ਕਿ ਨੇ, ਉਹਨਾਂ ਦੇ ਕਰੀਬੀ ਦੱਸੇ ਜਾ ਰਹੇ ਕਿ ਚੇਅਰਮੈਨ ਦਾ ਭਰਾ ਹੈ ਜਾਂ ਫਿਰ ਕੋਈ ਰਿਸ਼ਤੇਦਾਰ ਹੈ ਉਹਨਾਂ ਦਾ, ਇਸ ਦੇ ਬਾਰੇ ਕੀ ਕੋਈ ਜਾਣਕਾਰੀ ਹੈ? ਜੀ,
ਇਹ ਦੱਸਿਆ ਜਾ ਰਿਹਾ ਕਿ
ਆਵਾਜ਼ ਪਹੁੰਚ ਤੁਹਾਡੇ ਤੱਕ ਜਗਜੀਤ ਜੀ?
ਸੁਖਜਿੰਦਰ ਸਿੰਘ ਰੰਧਾਵਾ ਦੇ ਕਰੀਬੀ ਦੱਸੇ ਜਾ ਰਹੇ ਨੇ, ਕਿਉਂਕਿ ਉਹ ਬਿਲਕੁਲ, ਹਾਂਜੀ ਪਰਮ, ਮੈਂ ਦੱਸਣਾ ਚਾਹੁੰਦਾ ਕਿ ਲਗਾਤਾਰ ਉਹਨਾਂ ਵੱਲੋਂ ਦੱਸਿਆ ਜਾ ਰਿਹਾ ਕਿ ਜਿਹੜੇ ਆ ਸੁਖਜਿੰਦਰ ਰੰਧਾਵਾ ਦੇ ਕਰੀਬੀ ਰਹਿ ਚੁੱਕੇ ਨੇ, ਉਹਨਾਂ ਦੇ ਕਰੀਬੀ ਹੋਣ ਦੇ ਜਿਹੜੇ ਸਾਹਮਣੇ ਆਇਆ ਵਾ, ਪਰ ਹਜੇ ਤੱਕ ਇਸ ਤਰ੍ਹਾਂ ਦੀ
ਜੀ ਜੀ
ਬੋਲੋ ਭਾਈ,
ਕੀ ਦੱਸਿਆ ਜਾ ਰਿਹਾ ਕਿ ਉਹਨਾਂ ਦੇ ਕਰੀਬੀ ਸਮੇਤ ਉਹਨਾਂ ਦੇ ਰਹਿ ਚੁੱਕੇ ਨੇ ਨਾਲ।
ਮੇਰੀ ਗੱਲ ਸੁਣੋ, ਚਲੋ ਬਾਹਰ ਮੈਂ ਘੰਟੇ ਤੱਕ
ਜਾਂਦੇ ਇਹਨੇ ਗੱਲ ਖਲੋਤੇ ਸਾਰੇ।
ਜੀ ਬਿਲਕੁਲ, ਜਿਹੜੀ ਕਿ ਹੁਣ ਵੱਖ-ਵੱਖ ਐਂਗਲਾਂ ਤੋਂ ਜਾਂਚ ਕੀਤੀ ਜਾਵੇਗੀ। Narayan Singh ਚੌੜਾ ਨੂੰ ਗ੍ਰਿਫਤਾਰ ਕਰ ਲਿਆ ਗਿਆ ਪੁਲਿਸ ਦੇ ਵੱਲੋਂ। ਕਈ ਸਾਰੇ ਅਪਰਾਧਿਕ ਮਾਮਲੇ ਵੀ ਦਰਜ ਨੇ। ਸੋ ਹਾਲਾਂਕਿ ਜਿਹੜਾ ਕਿ ਇਸ ਦੇ ਬਾਰੇ ਕੁਝ ਜਾਣਕਾਰੀ ਜਿਹੜੀ ਕਿ ਪੁੱਛਗਿੱਛ ਜਾਰੀ ਹੈ ਕਿ ਕੀ ਜਾਣਕਾਰੀ ਨਿਕਲ ਕੇ ਸਾਹਮਣੇ ਆਉਂਦੀ ਹੈ ਕਿ ਕਿਉਂ ਇਸ ਤਰ੍ਹਾਂ ਦੀ ਜਿਹੜੀ ਕਿ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ, ਕਿਉਂ Sukhbir Singh Badal ਨੂੰ ਨਿਸ਼ਾਨਾ ਸਾਧ ਕੇ ਉਹਨਾਂ ਤੇ ਫਾਇਰਿੰਗ ਕੀਤੀ ਗਈ ਹੈ। ਸੋ ਹੋਰ ਪੁਲਿਸ ਦਾ ਵੱਲੋਂ ਹੋਰ ਕੀ ਕੁਝ ਕਹਿਣਾ?
ਬਿਲਕੁਲ, ਜਿਸ ਤਰੀਕੇ ਨਾਲ ਪਰ ਮੈਂ ਦੱਸਣਾ ਚਾਹਾਂਗਾ ਕਿ Amritsar ਪਹੁੰਚੇ ਨੇ, ਉਹਨਾਂ ਵੱਲੋਂ ਜਿਹੜੀ ਅੱਜ ਗੱਲ ਕੀਤੀ ਗਈ ਹੈ ਕਿ Narayan Singh ਜੌੜਾ ਨੂੰ ਜਿਹੜਾ ਗ੍ਰਿਫਤਾਰ ਕਰ ਲਿਆ ਗਿਆ।
ਹਾਂ ਜੀ।
ਉਸ ਤੋਂ ਬਾਅਦ ਜਿਹੜੀ ਜਾਂਚ ਚੱਲ ਰਹੀ ਆ, ਪੁੱਛਗਿੱਛ ਚੱਲ ਰਹੀ ਆ ਕਿ ਕੀ ਮਕਸਦ ਸੀਗਾ, ਕਿਉਂ ਉਸਨੇ ਜਿਹੜੀ Amritsar ਇੱਥੇ ਸ੍ਰੀ ਹਰਿਮੰਦਰ ਸਾਹਿਬ ਬਣ ਕੇ ਫਾਇਰਿੰਗ ਕੀਤੀ ਹੈ। ਪਰ ਅਜੇ ਤੱਕ ਉਹਨਾਂ ਨੇ ਕਿਹਾ ਵੀ ਜਾਂਚ ਚੱਲ ਰਹੀ ਹੈ, ਜਾਂਚ ਤੋਂ ਬਾਅਦ ਹੀ ਕਲੀਅਰ ਹੋਏਗਾ ਵੀ ਮਾਰਨਿੰਗ ਟਾਈਮ ਤੇ ਜਿਹੜਾ ਸਾਰਾ ਹਾਦਸਾ ਆਇਆ, ਉਸ ਤੋਂ ਬਾਅਦ ਜਿਹੜੀ ਇਸ ਚੀਜ਼ ਦੀ ਬਰੀਕੀ ਨਾਲ ਜਾਂਚ ਚੱਲ ਰਹੀ ਹੈ। ਜੀ।
ਜੀ ਬਿਲਕੁਲ, ਜਿਹੜਾ ਕਿ Narayan Singh ਚੌੜਾ ਦੇ ਵੱਲੋਂ ਫਾਇਰਿੰਗ ਕੀਤੀ, ਕੋਈ ਹੋਰ ਵੀ ਉਹਨਾਂ ਦੇ ਨਾਲ ਕੋਈ ਸ਼ਖਸ ਸੀ ਮੌਜੂਦ, ਇਸ ਦੇ ਬਾਰੇ ਕੋਈ ਜਾਣਕਾਰੀ ਜਾਂ ਫਿਰ ਇਕੱਲੇ ਹੀ ਪਹੁੰਚੇ ਸਨ?
ਬਿਲਕੁਲ, ਪਰ ਮੈਂ ਦੱਸਣਾ ਚਾਹੁੰਦਾ ਕਿ ਇਸ ਤਰੀਕੇ ਦੀ ਕੋਈ ਜਾਣਕਾਰੀ ਨਹੀਂ ਆਈ ਕਿ ਉਹਨਾਂ ਦੇ ਨਾਲ ਕੌਣ ਸੀਗਾ। ਸਿਰਫ ਇਹੀ ਹੈ ਹਾਲੇ ਤੱਕ ਸਾਹਮਣੇ ਆਇਆ ਕਿ ਸਿਰਫ ਜਿਹੜੇ ਜੋੜਾ ਸੀ ਇਹ ਇਕੱਲੇ ਸੀਗੇ, ਉਹਨਾਂ ਦੇ ਵਿੱਚ ਇਕੱਲਿਆਂ ਨੂੰ ਹਲੇ ਅਰੈਸਟ ਕੀਤਾ ਗਿਆ। ਅਜੇ ਤੱਕ ਇਸ ਚੀਜ਼ ਦੀ ਤਰੀਕੇ ਨਾਲ ਕੋਈ ਵੀ ਜਾਣਕਾਰੀ ਸਾਹਮਣੇ ਨਹੀਂ ਆਈ ਕਿ ਉਹਨਾਂ ਦੇ ਨਾਲ ਕੌਣ ਸੀਗਾ, ਉਹ ਕਿਹੜੇ ਗਰੁੱਪ ਚ ਆਏ ਸੀ, ਕਿਹਨਾਂ ਦੇ ਨਾਲ ਆਏ ਸੀ, ਉਹਨਾਂ ਦੇ ਨਾਲ ਨਾਲ ਕੌਣ ਸਹਿਯੋਗੀ ਆਏ ਸੀ। ਜੀ।
ਜੀ ਬਿਲਕੁਲ, ਜਿਹੜੇ ਕਿ ਹਰਸਿਮਰਤ ਕੌਰ ਬਾਦਲ ਵੀ ਉੱਥੇ ਪਹੁੰਚ ਚੁੱਕੇ ਨੇ, ਜੋ ਕਿ ਜਾਣਕਾਰੀ ਮਿਲ ਰਹੀ ਹੈ ਉਹ ਵੀ ਪਹੁੰਚ ਚੁੱਕੇ ਨੇ ਜੇ ਇਸ ਘਟਨਾ ਤੋਂ ਬਾਅਦ।
ਹਾਂ, ਉਹ ਮੈਂ ਨਾ
ਆਵਾਜ਼ ਪਹੁੰਚ ਤੁਹਾਡੇ ਤੱਕ ਜਗਜੀਤ ਜੀ?
ਪਹਿਲਾਂ ਮੈਂ ਕਿਹਾ ਰਾਹ ਜੀ ਭੈਣ ਚੋ ਲਾਈਵ ਇਹਦਾ।
ਮੈਂ ਉਹਨੂੰ ਪਹਿਲਾਂ ਗਿਆ ਸੀ ਤੇ ਉਹਨੂੰ ਕਿਹਾ ਕੈਮਰਾ
ਸੋ ਬਹੁਤ ਬਹੁਤ ਧੰਨਵਾਦ ਤੁਹਾਡਾ ਤਮਾਮ ਜਾਣਕਾਰੀ ਸਾਂਝੀ ਕਰਨ ਦੇ ਲਈ। ਫਿਲਹਾਲ ਜਿਹੜਾ ਕਿ ਜਗਜੀਤ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ। ਸੋ ਜੋ ਤਸਵੀਰਾਂ ਸਾਹਮਣੇ ਆਈਆਂ ਸੀ ਜਿੱਥੇ ਕਿ ਹਮਲਾ ਕੀਤਾ ਗਿਆ, ਜਾਨਲੇਵਾ ਹਮਲਾ। ਫਿਲਹਾਲ ਜਿਹੜਾ ਕਿ ਜਿਸ ਸ਼ਖਸ ਦੇ ਵੱਲੋਂ ਹਮਲਾ ਕੀਤਾ ਗਿਆ ਉਸ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ। ਪੁਲਿਸ ਦੇ ਵੱਲੋਂ ਵੀ ਜਿਹੜਾ ਕਿ ਗੁਰਪ੍ਰੀਤ ਸਿੰਘ ਭੁੱਲਰ ਸੀਪੀ ਦੇ ਵੱਲੋਂ ਕਿਹਾ ਗਿਆ ਕਿ ਵੱਖ-ਵੱਖ ਐਂਗਲਾਂ ਤੋਂ ਹੁਣ ਜਾਂਚ ਕੀਤੀ ਜਾਵੇਗੀ, ਪੁੱਛਗਿੱਛ ਜਿਹੜੀ ਕਿ ਉਹ ਜਾਰੀ ਹੈ। ਫਿਲਹਾਲ ਜਿਹੜਾ ਕਿ ਜੁਡੀਸ਼ਰੀ ਇਨਕੁਆਇਰੀ ਇਸ ਦੀ ਹੋਣੀ ਚਾਹੀਦੀ ਹੈ, ਅਕਾਲੀ ਆਗੂ ਦੇ ਵੱਲੋਂ ਵੀ ਕਿਹਾ ਗਿਆ ਸੀ। ਫਿਲਹਾਲ ਹੁਣ ਕੀ ਕੁਝ ਨਿਕਲ ਕੇ ਸਾਹਮਣੇ ਆਉਂਦਾ ਹੈ, ਕਿਹੜੀ ਸਾਜ਼ਿਸ਼ ਦੇ ਤਹਿਤ ਜਿਹੜਾ ਕਿ ਇਹ ਹਮਲਾ ਕੀਤਾ ਗਿਆ Sukhbir Singh Badal ਤੇ। ਦਲ ਖਾਲਸਾ ਦੇ ਨਾਲ ਜੁੜਿਆ ਹੋਇਆ ਸ਼ਖਸ ਹੈ Narayan Singh ਚੌੜਾ, ਸੁਖਵਿੰਦਰ ਸਿੰਘ ਰੰਧਾਵਾ ਦਾ ਵੀ ਜਿਹੜਾ ਕਿ ਦੱਸਿਆ ਜਾ ਰਿਹਾ ਹੈ ਕਰੀਬੀ ਹੈ ਉਹ। ਫਿਲਹਾਲ ਉਸ ਨੂੰ ਪੁਲਿਸ ਨੇ ਹਿਰਾਸਤ ਦੇ ਵਿੱਚ ਲੈ ਲਿਆ ਹੈ। ਸੋ ਤਸਵੀਰਾਂ ਇਹ ਸਾਹਮਣੇ ਆਈਆਂ ਜਿੱਥੇ ਕਿ ਦੇਖਿਆ ਜਾ ਸਕਦਾ ਹੈ ਕਿ Narayan Singh ਚੌੜਾ ਦੇ ਵੱਲੋਂ ਹਮਲਾ ਕੀਤਾ ਜਾਂਦਾ ਹੈ। Sukhbir Singh Badal ਜਿਹੜੇ ਕਿ ਆਪਣੀ ਸੇਵਾ ਨਿਭਾ ਰਹੇ ਸਨ, ਪਹਿਰੇਦਾਰੀ ਦੀ ਸੇਵਾ ਨਿਭਾ ਰਹੇ ਸਨ, ਤੇ ਉਸੇ ਵੇਲੇ ਉਹਨਾਂ ਦੇ ਕੋਲ ਜਾ ਕੇ ਉਹਨਾਂ ਨੂੰ ਨਿਸ਼ਾਨਾ ਬਣਾ ਕੇ ਪਿਸਤੌਲ ਦੇ ਨਾਲ ਜਿਹੜੀ ਕਿ ਫਾਇਰਿੰਗ ਕੀਤੀ ਜਾਂਦੀ ਹੈ, ਪਰ ਜਿਹੜਾ ਕਿ ਸੁਰੱਖਿਆ ਕਰਮੀਆਂ ਦੇ ਵੱਲੋਂ ਉਹਨਾਂ ਨੂੰ ਫੜ ਲਿਆ ਜਾਂਦਾ ਹੈ, ਉਹਨਾਂ ਦਾ ਹੱਥ ਉੱਪਰ ਕਰ ਦਿੱਤਾ ਜਾਂਦਾ ਹੈ ਤੇ ਗੋਲੀ ਹੈ ਜਿਹੜੀ ਕਿ ਉਹ ਦੀਵਾਰ ਤੇ ਲੱਗਦੀ ਹੈ। ਤੇ ਸੁਖਬੀਰ